ਸਰਦਾਰ ਅਵਤਾਰ ਸਿੰਘ ਜੀ, KPS Gill ਦੇ ਵੱਲੋਂ ਕੀਤੇ ਗੁਨਾਹਾਂ ਦੀ ਪੁਸ਼ਤ ਪੁਨਾਈ ਕਰਨਾ, ਕਿਸ ਪੱਖ ਤੋਂ ਤੁਸੀਂ ਇਸ ਨੂੰ ਦੇਖਦੇ ਹੈਗੇ ਹੋ?
ਜਦੋਂ ਅਕਾਲ ਤਖਤ ਦੇ ਜਥੇਦਾਰ ਦਾ ਆਇਆ ਵੀ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ, ਕਹਿੰਦਾ ਉਹ ਦੇਖੋ ਕਿਹੜੇ ਸੰਕਟ ਵਾਲੇ ਸਮੇਂ 'ਚ ਬਣਿਆ ਸੀ।
ਹੂੰ
Who are you to tell us, ਵੀ ਤੁਹਾਡਾ ਕੀ ਮਤਲਬ?
ਹੂੰ ਹੂੰ
ਇੱਕ ਕੌਮ ਨੇ ਫੈਸਲਾ ਕਰਿਆ ਉਹਨੂੰ ਜਥੇਦਾਰ ਲਾਉਣ ਦਾ, it means ਮਾਰ ਦਿਓ ਉਹਨੂੰ, ਹਨਾ।
ਜੀ ਹੂੰ ਹੂੰ ਜੀ
ਸੋ ਇੰਨੀ ਜ਼ਿਆਦੇ ਉਹਦੇ ਚੋਂ ਸ਼ਹੀਦ ਭਗਤ ਸਿੰਘ ਦਾ ਭਾਣਜਾ ਜਿਹੜਾ ਕਤਲ ਹੋਇਆ, ਕਿੰਨੇ ਵੱਡੇ ਵੱਡੇ ਵਕੀਲ, ਕਿੰਨੇ ਵੱਡੇ ਵੱਡੇ ਡਾਕਟਰ ਜਿਹੜੇ ਸਾਡੇ ਸਿੱਖ ਨੌਜਵਾਨ ਸੀ, ਜਿਹੜੀ ਇੱਕ ਪੂਰੀ ਲੀਡਰਸ਼ਿਪ ਸੀ ਸਿੱਖਾਂ ਦੀ, ਇੱਕ ਪੀੜ੍ਹੀ ਹੈ ਜਿਹੜੀ ਉਹਨੂੰ ਖਤਮ ਕਰ ਦਿੱਤਾ ਗਿਆ।
ਹੂੰ। ਤੇ ਬਾਰ-ਬਾਰ ਜਿਹੜਾ ਹੁੱਬ-ਹੁੱਬ ਕੇ ਆਪਾਂ ਦੇਖਿਆ ਕਿ ਕਹਿੰਦਾ ਕਿ ਅੰਮ੍ਰਿਤਪਾਲ ਬਾਰੇ ਮੈਨੂੰ ਗੱਲ ਕਰ ਲੈਣ ਦਿਓ, ਉਹਦੇ ਤੋਂ ਕੀ ਹੈਗਾ ਮਤਲਬ ਇਹਨੂੰ ਕਿਸ ਐਂਗਲ ਤੋਂ ਆਪਾਂ ਦੇਖ ਸਕਦੇ ਹਾਂ?
ਸੁਸਾਇਟੀ ਹੈ ਨਹੀਂ। ਹੁਣ ਜਿਹੜੀ KPS Gill ਨੇ ਆਪ ਕਿਤਾਬ ਨਹੀਂ ਲਿਖੀ, ਉਹ ਇੱਕ ਹਿੰਦੂ ਪੱਤਰਕਾਰ ਨੇ ਲਿਖੀ ਸੀ, ਪੈਰਾਮਾਉਂਟ ਕੌਪ, KPS Gill ਦੀ ਜੀਵਨੀ ਤੇ।
ਹੂੰ ਜੀ ਜੀ
ਉਹਦੀ ਸ਼ਲਾਘਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਕੀਤੀ ਹੈਗੀ ਆ। ਉਸ ਪੈਰਾਮਾਉਂਟ ਕੌਪ ਕਿਤਾਬ ਵਿੱਚ ਉਹ ਜਿਹੜੇ KPS Gill ਆ, ਉਹ ਇੰਟਰਵਿਊਜ਼ ਕਰਕੇ ਲਿਖੀ ਗਈ ਹੈਗੀ ਆ।
ਹੂੰ ਜੀ
KPS Gill ਨੇ ਉਸ ਪੱਤਰਕਾਰ ਨੂੰ ਦੱਸਿਆ ਵੀ ਖਾੜਕੂਵਾਦ ਦੇ ਸਮੇਂ ਪ੍ਰਕਾਸ਼ ਸਿੰਘ ਬਾਦਲ ਆ ਜਿਹੜੇ, ਉਹ ਮੇਰੇ ਕੋਲ ਲੰਮੇ ਸਮੇਂ ਤੱਕ 4-4 5-5 ਘੰਟੇ ਸ਼ਾਮ ਨੂੰ ਆ ਕੇ ਬੈਠੇ ਰਹਿੰਦੇ ਸੀ।
ਹੂੰ ਹੂੰ ਹੂੰ
ਉਹ ਹਾਲਾਤ ਬਾਰੇ ਪੁੱਛਦੇ ਰਹਿੰਦੇ ਸੀ ਵੀ ਕਦੋਂ ਅੱਤਵਾਦ ਖਤਮ ਹੋਊਗਾ, ਕਦੋਂ ਇਹ ਲੜਾਈ ਖਤਮ ਹੋਊਗੀ, ਹਨਾ।
ਹੂੰ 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 ਹੂੰ।
ਉਹਨੇ ਪੱਤਰਕਾਰ ਨੂੰ ਦੱਸਿਆ KPS Gill ਨੇ, ਕਹਿੰਦਾ ਵੀ ਇਹ ਬਹੁਤ ਚਲਾਕ ਰਾਜਨੀਤੀਵਾਨ ਆ।
ਦੂਜੇ ਬੰਨੇ ਗੱਲਬਾਤ ਕਰ ਲੈਂਦੇ ਆ KPS Gill ਦੇ ਭਰਾ ਡਿੱਕੀ ਗਿੱਲ ਤੇ ਉਹਨਾਂ ਦੀ ਭਰਜਾਈ ਦੀ ਪਿਛਲੇ ਦਿਨੀ ਜਿਹੜੀ ਹੈ ਇੰਟਰਵਿਊ ਜਿਹੜੀ ਸਾਹਮਣੇ ਆਉਂਦੀ ਹੈਗੀ ਹੈ ਔਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਜਾਂ ਆਪਾਂ ਕਹੀਏ ਕਿ ਚਿੰਤਕਾਂ ਦੇ ਵਿੱਚ ਵੀ ਇੱਕ ਚਰਚਾ ਜਿਹੜੀ ਹੈ ਉਹ ਜਨਮ ਲੈ ਲੈਂਦੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, KPS Gill ਦੇ ਵੱਲੋਂ ਕੀਤੇ ਗੁਨਾਹਾਂ ਦੀ ਪੁਸ਼ਤ ਪੁਨਾਈ ਕਰਨਾ, ਕਿਸ ਪੱਖ ਤੋਂ ਤੁਸੀਂ ਇਸ ਨੂੰ ਦੇਖਦੇ ਹੈਗੇ ਹੋ?
ਹਾਂ, ਇਹ ਤਾਂ ਜਿਸ ਤਰ੍ਹਾਂ ਹੈ ਵੀ ਔਰੰਗਜ਼ੇਬ ਜਾਂ ਅਹਿਮਦ ਸ਼ਾਹ ਅਬਦਾਲੀ ਦੇ ਜ਼ੁਲਮਾਂ ਨੂੰ ਇਹ ਕਹਿਣਾ ਵੀ ਉਹਨਾਂ ਨੇ ਸਭ ਕੁਝ ਠੀਕ ਕਰਿਆ ਨਾ, ਸੋ ਇਹ ਤਾਂ ਇਹ it means ਉਹ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਤੋਂ ਜਿਹੜੇ ਕੋਰੇ ਲੋਕ ਨੇ, ਜਿਹੜੇ ਇੰਨੇ ਜ਼ੁਲਮਾਂ ਦਾ ਜਿਹੜਾ ਹੈਗਾ ਵੀ ਉਹਦੀ ਪੁਸ਼ਤ ਪਨਾਹੀ ਆ ਜਿਹੜੀ ਕਰ ਰਿਹਾ, ਵੀ ਉਹਨੇ ਕੁਝ ਵੀ ਨਹੀਂ ਕਰਿਆ।
ਹੂੰ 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 ਹੂੰ
ਤੁਹਾਡੇ ਬੰਦੇ ਵੱਲੋਂ ਮਾਰੇ ਹੋਏ ਇੰਨੇ ਲੋਕ ਵੀ ਜਾਇਜ਼ ਨੇ ਤੇ ਖਾਲੜਾ ਸਾਹਿਬ ਵੱਲੋਂ ਜਾਰੀ ਕੀਤੀ ਗਈ ਲਿਸਟ ਵੀ ਨਜਾਇਜ਼ ਆ।
ਹੂੰ ਹੂੰ ਹੂੰ।
ਇੱਕ ਬੰਦੇ ਨੇ ਲਿਸਟ ਜਾਰੀ ਕਰੀ ਆ, ਕਹਿੰਦੇ ਉਹ ਨਜਾਇਜ਼ ਆ, ਸਾਡੇ ਬੰਦੇ ਵੱਲੋਂ ਮਾਰੇ ਗਏ ਜਿਹੜੇ ਬੰਦੇ ਆ ਉਹ ਸਾਰੇ ਸੀ।
ਉਹ ਗਲਤ ਆ ਕਹਿੰਦੇ। ਹੂੰ ਹੂੰ
ਜਦੋਂ ਅਕਾਲ ਤਖਤ ਦੇ ਜਥੇਦਾਰ ਦਾ ਆਇਆ ਵੀ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ, ਕਹਿੰਦਾ ਉਹ ਦੇਖੋ ਕਿਹੜੇ ਸੰਕਟ ਵਾਲੇ ਸਮੇਂ 'ਚ ਬਣਿਆ ਸੀ।
ਹੂੰ
Who are you to tell us, ਵੀ ਤੁਹਾਡਾ ਕੀ ਮਤਲਬ?
ਹੂੰ ਹੂੰ ਜੀ
ਇੱਕ ਕੌਮ ਨੇ ਫੈਸਲਾ ਕਰਿਆ ਉਹਨੂੰ ਜਥੇਦਾਰ ਲਾਉਣ ਦਾ, it means ਮਾਰ ਦਿਓ ਉਹਨੂੰ, ਹਨਾ।
ਹੂੰ ਹੂੰ ਜੀ
ਸੋ ਇੰਨੀ ਜ਼ਿਆਦੇ ਉਹਦੇ ਚੋਂ ਸ਼ਹੀਦ ਭਗਤ ਸਿੰਘ ਦਾ ਭਾਣਜਾ ਜਿਹੜਾ ਕਤਲ ਹੋਇਆ, ਕਿੰਨੇ ਵੱਡੇ ਵੱਡੇ ਵਕੀਲ, ਕਿੰਨੇ ਵੱਡੇ ਵੱਡੇ ਡਾਕਟਰ ਜਿਹੜੇ ਸਾਡੇ ਸਿੱਖ ਨੌਜਵਾਨ ਸੀ, ਜਿਹੜੀ ਇੱਕ ਪੂਰੀ ਲੀਡਰਸ਼ਿਪ ਸੀ ਸਿੱਖਾਂ ਦੀ, ਇੱਕ ਪੀੜ੍ਹੀ ਹੈ ਜਿਹੜੀ ਉਹਨੂੰ ਖਤਮ ਕਰ ਦਿੱਤਾ ਗਿਆ।
ਹੂੰ।
ਸੋ ਅੱਜ ਤੁਸੀਂ ਉਹਦੇ ਜਿਹੜੇ ਹੈਗਾ ਕਰ ਰਹੇ ਹੈਗੇ ਹੋ।
ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਜੀ। ਹੂੰ
ਸੋ ਇਹ ਸਾਨੂੰ ਲੱਗਦਾ ਵੀ ਇਹ ਪੰਜਾਬ ਦੇ ਲੋਕ ਇਸ ਨੂੰ ਪ੍ਰਵਾਨ ਨਹੀਂ ਕਰਗੇ।
ਹੂੰ
ਪੰਜਾਬ ਦੇ ਲੋਕਾਂ ਨੇ ਨਾ ਬੇਅੰਤ ਸਿੰਘ ਨੂੰ ਪ੍ਰਵਾਨ ਕਰਿਆ, ਨਾ KPS Gill ਨੂੰ ਪ੍ਰਵਾਨ। ਇਹ ਸਿੱਖ ਮਾਨਸਿਕਤਾ ਜਿਹੜੀ ਲੀਡਰਸ਼ਿਪ ਸਿੱਖ, ਇਹ ਧਰਮ ਯੁੱਧ ਨਹੀਂ ਸੀ, ਇਹ ਜਿਹੜਾ ਇਹ ਪੂਰੀ ਤਰ੍ਹਾਂ ਟੈਰਰਿਜ਼ਮ ਸੀਗਾ, ਇਹ ਜਿਹੜਾ ਸਰਕਾਰੀ ਅੱਤਵਾਦ ਸੀਗਾ। ਸੋ ਸਰਕਾਰੀ ਅੱਤਵਾਦ ਨੂੰ, ਹਨਾ, ਹਰ ਕਿਸਮ ਦੇ ਅੱਤਵਾਦ ਨੂੰ ਜਿਹੜਾ ਹੈਗਾ ਕੋਈ ਵੀ ਜਿਹੜੀ ਸੁਸਾਇਟੀ ਹੈ।
ਹੂੰ ਤੇ ਬਾਰ-ਬਾਰ ਜਿਹੜਾ ਹੁੱਬ ਹੁੱਬ ਕੇ ਆਪਾਂ ਦੇਖਿਆ ਕਿ ਕਹਿੰਦਾ ਕਿ ਅੰਮ੍ਰਿਤਪਾਲ ਬਾਰੇ ਮੈਨੂੰ ਗੱਲ ਕਰ ਲੈਣ ਦਿਓ, ਉਹਦੇ ਤੋਂ ਕੀ ਹੈਗਾ ਮਤਲਬ ਇਹਨੂੰ ਕਿਸ ਐਂਗਲ ਤੋਂ ਆਪਾਂ ਦੇਖ ਸਕਦੇ ਹਾਂ?
ਨਹੀਂ, ਉਹ ਪੂਰੀ ਜਿਹੜੀ ਇੰਡੀਅਨ ਸਟੇਟ ਨਾਲ ਜੁੜਿਆ ਹੋਇਆ ਹਰ ਵਿਅਕਤੀ ਆ, ਚਾਹੇ ਉਹ ਪੋਲੀਟੀਸ਼ੀਅਨ ਆ, ਚਾਹੇ ਪੁਲਿਸ ਆਫੀਸਰ ਆ, ਚਾਹੇ ਪੱਤਰਕਾਰ ਆ।
ਹੂੰ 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 ਜੀ।
ਭਾਈ ਅੰਮ੍ਰਿਤਪਾਲ ਸਿੰਘ ਦੇ ਮਗਰ 500 ਸਾਲਾਂ ਦਾ ਕੌਮ ਦਾ ਇਤਿਹਾਸ ਖੜਾ ਹੈ, ਹਨਾ।
ਹੂੰ ਹੂੰ
ਸੋ ਚਾਹੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹਦਾ ਅਹਿਸਾਸ ਹੈਗਾ ਕਿ ਨਹੀਂ ਹੈਗਾ ਵੀ ਉਹ ਕੌਮ ਲਈ ਕਿੰਨਾ, ਜਿਸ ਤਰ੍ਹਾਂ ਕੌਮ ਉਹ ਤੋਂ ਕੀ ਉਮੀਦਾਂ ਕਰਦੀ ਹੈ, ਮੈਨੂੰ ਨਹੀਂ ਪਤਾ ਵੀ ਉਹਨੂੰ ਇੰਨੀ ਸਮਝ ਹੈਗੀ ਆ ਕਿ ਨਹੀਂ, ਪਰ ਜਿਹੜੇ ਜਿਹੜੇ ਉਹਦੇ ਵਿਰੋਧੀ ਆ, ਦੁਸ਼ਮਣ ਨੇ, ਉਹਨਾਂ ਨੂੰ ਸਮਝ ਹੈਗੀ ਆ, ਹਨਾ, ਵੀ ਜੇ ਇਹ ਇਸ ਲੀਹ ਤੇ ਚੱਲ ਗਿਆ ਤਾਂ ਉਹ ਜਿਸ ਤਰ੍ਹਾਂ ਕੌਮ ਨੂੰ ਪੰਥ ਨਾਲ, ਗੁਰੂ ਨਾਲ, ਧਰਮ ਨਾਲ ਤੇ ਉਸ ਇਤਿਹਾਸ ਨਾਲ ਜੋੜ ਸਕਦਾ ਜਿਹੜਾ 500 ਸਾਲਾਂ ਦੌਰਾਨ ਸਿੱਖਾਂ ਨੇ ਚਰਖੜੀਆਂ ਤੇ ਚੜ੍ਹ ਕੇ, ਬੰਦ-ਬੰਦ ਕਟਵਾ ਕੇ ਤੇ ਆਰਿਆਂ ਨਾਲ ਚੀਰ ਕੇ ਹੈਗਾ ਜਿਹੜਾ ਸਿਰਜਿਆ ਹੈਗਾ।
ਹੂੰ ਜੀ ਜੀ। ਹੂੰ ਹੂੰ ਜੀ ਜੀ। ਉਹਨਾਂ ਨੂੰ ਸਮਝ ਹੈਗੀ ਆ ਜੀ। ਹੂੰ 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 ਜੀ ਜੀ।
ਸੋ ਉਸ ਇਤਿਹਾਸ ਤੋਂ ਡਰ ਲੱਗਦਾ, ਜਿਹੜੀ ਹੋਰ ਉਹ ਤੋਂ ਨਿੱਜੀ ਤੌਰ ਤੇ ਕੋਈ ਵੀ ਡਰ ਨਹੀਂ ਹੈਗਾ।
ਹੂੰ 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 ਹੂੰ
ਸੋ ਉਹ ਇਤਿਹਾਸਕ ਵਰਤਾਰਾ ਜਿਹੜਾ ਉਹ ਮੁੜ ਦੁਹਰਾਉਣ ਜਾ ਰਿਹਾ, ਉਹ ਤੋਂ ਡਰ ਆ ਜਿਹੜਾ ਲੱਗ ਰਿਹਾ ਹੈਗਾ।
ਹੂੰ ਤੇ ਦੂਜੇ ਬੰਨੇ ਇੰਟਰਵਿਊ ਦੇ ਵਿੱਚ ਬਹੁਤ ਕੁਝ ਉਹਨੇ ਕਿਹਾ ਹੈਗਾ। ਦੂਜੇ ਬੰਨੇ ਇੱਕ ਅਕਾਲੀ ਲੀਡਰ ਦਾ ਜ਼ਿਕਰ ਕਰਦਾ ਹੈਗਾ, ਕਹਿੰਦਾ ਕਿ ਉਹਨੇ ਸਾਨੂੰ ਇਹ ਗੱਲ ਕਹੀ ਕਿ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਬੜੇ ਠਰੰਮੇ ਵਾਲਾ ਅਕਾਲੀ ਲੀਡਰ ਸੀ, ਉਹਨੇ ਕਿਹਾ ਕਿ ਭਾਵੇਂ ਕਿ ਤੁਸੀਂ ਡੀਜੀਪੀ ਨਹੀਂ ਹੈਗੇ, ਤੁਹਾਡੀ ਚੱਲੇਗੀ ਉਸੇ ਤਰੀਕੇ ਦੇ ਨਾਲ। ਕਿਸ ਅਕਾਲੀ ਲੀਡਰ ਬਾਰੇ ਇਹ ਗੱਲਬਾਤ ਹੋਏਗੀ?
ਦੇਖੋ, ਉਹਨਾਂ ਨੇ ਇਹ ਵੀ ਕਿਹਾ ਵੀ ਸਾਡੇ ਬਜ਼ੁਰਗਾਂ ਨੇ, ਉਹਨੇ KPS Gill ਨੂੰ ਸਾਡੇ ਬਜ਼ੁਰਗਾਂ ਵੀ ਸਾਡੇ ਬਜ਼ੁਰਗਾਂ ਨੇ ਇੱਕ ਕਿਤਾਬ ਲਿਖੀ ਸੀ, ਹਨਾ, ਵੀ ਉਹਦੇ ਵਿੱਚ ਉਹਨਾਂ ਨੇ ਲਿਖਿਆ ਹੈਗਾ ਵੀ ਇੱਕ ਸਿਆਸੀ ਲੀਡਰ ਬਾਰੇ, ਹਨਾ।
KPS ਵੱਲੋਂ ਜੀ ਕਿਤਾਬ ਲਿਖੀ ਸੀ ਜੀ। ਹੂੰ ਹੂੰ
ਹੁਣ ਜਿਹੜੀ KPS Gill ਨੇ ਆਪ ਕਿਤਾਬ ਨਹੀਂ ਲਿਖੀ, ਉਹ ਇੱਕ ਹਿੰਦੂ ਪੱਤਰਕਾਰ ਨੇ ਲਿਖੀ ਸੀ, ਪੈਰਾਮਾਉਂਟ ਕੌਪ, KPS Gill ਦੀ ਜੀਵਨੀ ਤੇ।
ਹੂੰ ਜੀ ਜੀ।
ਉਹਦੀ ਸ਼ਲਾਘਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਕੀਤੀ ਹੈਗੀ ਆ। ਉਸ ਪੈਰਾਮਾਉਂਟ ਕੌਪ ਕਿਤਾਬ ਵਿੱਚ ਉਹ ਜਿਹੜੇ KPS Gill ਆ, ਉਹ ਇੰਟਰਵਿਊਜ਼ ਕਰਕੇ ਲਿਖੀ ਗਈ ਹੈਗੀ ਆ।
ਹੂੰ ਜੀ।
KPS Gill ਨੇ ਉਸ ਪੱਤਰਕਾਰ ਨੂੰ ਦੱਸਿਆ ਵੀ ਖਾੜਕੂਵਾਦ ਦੇ ਸਮੇਂ ਪ੍ਰਕਾਸ਼ ਸਿੰਘ ਬਾਦਲ ਆ ਜਿਹੜੇ, ਉਹ ਮੇਰੇ ਕੋਲ ਲੰਮੇ ਸਮੇਂ ਤੱਕ 4-4 5-5 ਘੰਟੇ ਸ਼ਾਮ ਨੂੰ ਆ ਕੇ ਬੈਠੇ ਰਹਿੰਦੇ ਸੀ।
ਹੂੰ ਹੂੰ ਹੂੰ
ਉਹ ਹਾਲਾਤ ਬਾਰੇ ਪੁੱਛਦੇ ਰਹਿੰਦੇ ਸੀ ਵੀ ਕਦੋਂ ਅੱਤਵਾਦ ਖਤਮ ਹੋਊਗਾ, ਕਦੋਂ ਇਹ ਲੜਾਈ ਖਤਮ ਹੋਊਗੀ, ਹਨਾ।
ਹੂੰ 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 ਹੂੰ
ਉਹਨੇ ਪੱਤਰਕਾਰ ਨੂੰ ਦੱਸਿਆ KPS Gill ਨੇ, ਕਹਿੰਦਾ ਵੀ ਇਹ ਬਹੁਤ ਚਲਾਕ ਰਾਜਨੀਤੀਵਾਨ ਆ।
ਹੂੰ
ਉਸ ਕਿਤਾਬ ਵਿੱਚ ਲਿਖਿਆ, ਕਹਿੰਦਾ ਵੀ ਜਿਹੜੇ ਲੋਕਾਂ ਦੀਆਂ ਵੋਟਾਂ ਲੈ ਕੇ ਇਹ ਮੁੱਖ ਮੰਤਰੀ ਬਣਦਾ, ਉਹਨਾਂ ਦੀ ਪਿੱਠ ਵਿੱਚ ਹੀ ਛੁਰਾ ਮਾਰਦਾ। ਇਹ ਉਸ ਕਿਤਾਬ 'ਚ ਮੈਂ ਆਪਣੇ ਕੋਲੋਂ ਨਹੀਂ ਕੁਝ ਕਹਿ ਰਿਹਾ ਵੀ he is a very shrewd politician, English ਦੇ ਇਹ ਸ਼ਬਦ ਕਹੇ ਵੀ ਚਲਾਕ ਪੋਲੀਟੀਸ਼ੀਅਨ ਆ, ਜਿਨ੍ਹਾਂ ਲੋਕਾਂ ਨਾਲ ਕਹਿੰਦਾ ਇਹ ਵੋਟਾਂ ਤੇ ਬਣਦਾ, ਉਹਨਾਂ ਨੂੰ ਇਹ ਧੋਖਾ ਦੇ ਰਿਹਾ ਨਾ।
ਜੀ ਜੀ ਜੀ। ਹੂੰ ਹੂੰ ਹੂੰ
ਹੁਣ ਜੇ ਉਸ ਕਿਤਾਬ ਵਿੱਚ ਤਾਂ ਸਿਰਫ ਪ੍ਰਕਾਸ਼ ਸਿੰਘ ਬਾਦਲ ਦਾ ਹੀ ਨਾਂ ਆਇਆ, ਜੇ ਇਹ ਡਿੱਕੀ ਗਿੱਲ ਉਸ ਕਿਤਾਬ ਦੇ ਆਧਾਰ ਤੇ ਗੱਲ ਕਰ ਰਹੇ ਹੈਗੇ ਆ ਤਾਂ ਪ੍ਰਕਾਸ਼ ਸਿੰਘ ਬਾਦਲ ਦਾ ਹੀ ਨਾਂ ਆਇਆ।
ਜੀ। ਹੂੰ
ਔਰ ਫਿਰ ਜਿਹੜਾ ਉਹ ਕਹਿੰਦਾ ਵੀ ਉਹਨਾਂ ਨੇ ਕਿਹਾ ਵੀ ਅਸੀਂ ਸਿਕਿਉਰਿਟੀ ਤੁਹਾਨੂੰ ਡੀਜੀਪੀ ਵਾਲੀ ਉਹ ਦੇਵਾਂਗੇ, It means ਕੋਈ ਮੁੱਖ ਮੰਤਰੀ ਉਹ ਦੇ ਸਕਦਾ।
ਜੀ ਜੀ। ਔਰ ਉਹ ਕਨਫਰਮ ਕਰਦਾ ਕਿ ਓਨਾ ਚਿਰ ਰਹੀ ਆ ਕਿ ਜਦੋਂ ਤੱਕ ਉਹ ਜਿਉਂਦਾ ਰਿਹਾ ਹੈਗਾ।
ਹਾਂ, ਰਹੀ ਆ ਰਹੀ। it means ਕਿਉਂਕਿ KPS Gill ਦੀ ਸਿਕਿਉਰਿਟੀ ਬਾਰੇ ਇੱਕ ਮੁੱਖ ਮੰਤਰੀ ਪੱਧਰ ਦਾ ਵਿਅਕਤੀ ਹੀ ਕਰ ਸਕਦਾ, ਕੋਈ ਚੰਦੂ ਮਾਜਰਾ, ਕੋਈ ਸਰਜੀਤ ਸਿੰਘ ਰੱਖੜਾ, ਮਤਲਬ ਕਿ ਹੇਠਲੇ ਲੈਵਲ ਤੇ ਤਾਂ ਇਹ ਹੋ ਨਹੀਂ ਸਕਦਾ।
ਹੂੰ ਜੀ ਜੀ ਜੀ।
ਸੋ ਜਾਣੀ ਇਸ਼ਾਰੇ ਉਹਨੇ, ਜੇ ਉਹ ਬੁੱਕ ਦੇ ਆਧਾਰ ਤੇ ਗੱਲ ਕਰ ਰਿਹਾ ਤਾਂ ਉਹਦੇ ਵਿੱਚ ਸਿਰਫ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਆਇਆ।
ਹੂੰ ਹੂੰ ਹੂੰ
ਜੇ ਉਹ ਆਪਣੇ ਤੌਰ ਤੇ ਹੋਰ ਕਰ ਰਿਹਾ ਤਾਂ ਫਿਰ ਸਾਨੂੰ ਨਹੀਂ ਪਤਾ, ਇਹ ਉਹ ਆਪ ਦੱਸਣਗੇ, ਹਨਾ, ਵੀ ਜੇ ਉਹਨਾਂ ਨੇ ਕਿਹਾ ਵੀ ਮੈਂ ਦੱਸ ਸਕਦਾ, ਭਵਿੱਖ 'ਚ ਦੱਸਾਂਗਾ, ਪਰ ਉਸ ਬੁੱਕ ਵਿੱਚ ਜਿੰਨਾ ਕੁ ਮੈਨੂੰ ਪਤਾ ਉਹਦੇ ਵਿੱਚ ਜਿਹੜਾ ਹੈਗਾ ਸਿਰਫ ਤੇ ਸਿਰਫ ਪ੍ਰਕਾਸ਼ ਸਿੰਘ ਬਾਦਲ ਦਾ ਹੀ ਨਾਂ ਆਇਆ।
ਫਿਰ ਉਹ ਉਹਨੂੰ ਪਤਾ। ਹੂੰ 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 ਜੀ ਬਿਲਕੁਲ ਜੀ।